ਸਰਕਾਰੀ ਮੁਲਾਜ਼ਮ ਜੇਈ ਹੈ PWD ਦੇ ਵਿੱਚ, ਭਰਤ ਸੋਤਾ ਉਹਦਾ ਨਾਮ ਹੈ। ਤੁਸੀਂ ਟੱਚ ਵੀ ਕਰ ਰਹੇ ਹੋ ਉੱਥੇ, ਨਾਲੇ ਥੁੱਕਾਂ ਵੀ ਸੱਟੀ ਜਾਂਦੇ ਹੋ, ਗੰਦ ਪਾਈ ਜਾਂਦੇ ਹੋ, ਪਲੀਜ਼। ਉਹ ਮੁੰਡੇ ਨੂੰ ਉਹਨੇ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਕਹਿੰਦਾ ਜਾ ਤੂੰ ਜੋ ਮਰਜ਼ੀ ਕਰ ਲੈ, ਮੈਂ ਇੱਥੇ ਹੀ ਪੀਣੀ ਹੈ। ਮਤਲਬ ਅਫਸਰ ਲੱਗਾ ਹੈ, ਤੂੰ ਕਿਹੜੇ ਕੰਮ ਫੜਿਆ, ਤੂੰ ਪੀਣੀ ਹੈ। ਮੇਰਾ ਪ੍ਰੀਤਮ ਢਾਬਾ ਮੈਂ ਨਾ ਬੰਦ ਕਰ ਚੁੱਕਾ 2-3 ਸਾਲ ਤੋਂ, ਪਰ ਉੱਥੇ ਟੇਬਲ ਵਗੈਰਾ ਸਾਡੇ ਪੁਰਾਣੇ ਪਏ ਨੇ। ਮੈਂ ਕਿਹਾ ਤੂੰ ਉੱਥੇ ਜਾ ਕੇ ਲਗਾ ਲੈ, ਤੈਨੂੰ ਮਨਾ ਥੋੜ੍ਹਾ ਕਰਦੇ ਆ, ਤੂੰ ਉੱਥੇ ਜਾ ਕੇ ਪੀ ਲੈ। ਮੈਂ ਘਰ ਆ ਗਿਆ। ਜਦੋਂ ਮੈਂ ਘਰ ਆਇਆ ਤੇ ਮੈਂ ਆਪਣਾ ਖਾਣਾ ਵਗੈਰਾ ਖਾਧਾ ਤੇ ਮੈਨੂੰ ਥੋੜ੍ਹੀ ਦੇਰ ਬਾਅਦ ਹੀ ਫੋਨ ਆਇਆ ਵੀ 7-8 ਬੰਦੇ ਬੇਸਬਾਲਾਂ ਨਾਲ ਲੈ ਕੇ, ਹਥਿਆਰ ਲੈ ਕੇ ਤੁਹਾਡੀ ਮਾਰਕੀਟ 'ਚ ਨੇ ਤੇ ਤੁਹਾਡੀ ਭੰਨ ਤੋੜ ਕਰ ਰਹੇ। 12-13 ਦਿਨ ਨਹੀਂ ਹੋਏ, ਕਾਊਂਟਰ ਬਣਾਏ ਨੇ ਮਹਿੰਗੇ ਮਹਿੰਗੇ, ਬਾਹਰ ਪਏ ਨੇ, ਉਹ ਸਾਰਾ ਹੀ ਚਕਨਾ ਚੂਰ ਕਰ ਗਿਆ। ਬੇਸਬਾਲ, ਈਵਨ ਉਹਨੇ ਦੇਖੋ ਬੇਸਬਾਲ ਮਾਰੀਆਂ ਤੇ ਬੇਸਬਾਲ ਟੁੱਟ ਗਿਆ, ਟੇਬਲ ਤੋੜਤਾ ਉਹਨੇ ਸਾਰਾ ਹੀ। ਫਿਰ ਉਹਦਾ ਫਿਰ ਵੀ ਭੜਾਸ ਨਹੀਂ ਨਿਕਲੀ, ਉਹਨੇ ਜਾ ਕੇ ਮੇਰੇ ਪ੍ਰੀਤਮ ਢਾਬਾ ਜੋ ਮੈਂ ਬੰਦ ਕਰਤਾ ਸਾਰਾ ਉਹਨੇ ਉੱਥੇ ਵੀ ਉਹਨੇ ਭੰਨ ਤੋੜ ਕਰਤੀ, ਵਾਸ਼ ਬੇਸਿਨ, ਟੂਟੀਆਂ, ਜੋ ਉਹਨੂੰ ਮਿਲਿਆ ਉਹ ਤੋੜੀ ਗਿਆ। ਮੈਂ ਤਾਂ ਸ਼ੁਕਰ ਕਰਦਾ ਉਸ ਮਾਲਕ ਦਾ, ਚਲੋ ਇਹ ਚੀਜ਼ਾਂ ਟੁੱਟ ਗਈਆਂ ਤੇ ਮੈਂ ਹੁੰਦਾ ਮੈਂ ਤੇ ਮਾਰਿਆ ਜਾਣਾ ਸੀ, ਮੇਰੇ ਤਾਂ ਛੋਟੇ ਛੋਟੇ ਬੱਚੇ ਨੇ। ਸਰਕਾਰੀ ਨੌਕਰੀਆਂ ਲੈਣ ਦੇ ਬਾਵਜੂਦ ਵੀ ਗੁੰਡਾਗਰਦੀ ਕਰਦੇ ਨੇ, ਇੰਨਾ ਹੰਕਾਰ ਜੀ। ਤੇ ਆਪਾਂ ਨੂੰ, ਮੈਨੂੰ ਆਪਣੀ ਪਹਿਲੇ ਤਾਂ ਜਾਨ ਮਾਲ ਦੀ ਮੈਨੂੰ ਸੁਰੱਖਿਆ ਦਿੱਤੀ ਜਾਵੇ। ਕਰਕੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ, ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੈਂ ਹੱਥ ਜੋੜ ਕੇ ਬੇਨਤੀ ਕੀਤਾ, ਇੱਦਾਂ ਦੇ ਸਾਰੇ ਵਪਾਰੀ ਅਸੀਂ ਇੱਥੇ ਕਿੱਦਾਂ ਰਵਾਂਗੇ? ਕਿਉਂ ਸਾਰੇ ਹੀ ਸਾਡੇ ਇੱਥੇ ਮਾਰਕੀਟ ਦੇ ਵਿੱਚ ਬਹੁਤ ਵੱਡੇ ਵੱਡੇ ਸ਼ੋਰੂਮ ਨੇ। ਜਿਹੜਾ ਉਹਨੂੰ ਸਰਕਾਰੀ ਮੁਲਾਜ਼ਮ ਦਾ ਨਸ਼ਾ ਹੈ, ਉਹਦਾ ਉਹ ਨਸ਼ਾ ਜ਼ਰੂਰ ਛੁੱਟਣਾ ਚਾਹੀਦਾ ਹੈ। ਉਹਨੂੰ ਪਤਾ ਲੱਗੇ ਵੀ ਮੈਂ ਇੱਕ ਸਰਕਾਰੀ ਮੁਲਾਜ਼ਮ ਦੇ ਹੋਣ ਦੇ ਬਾਵਜੂਦ ਵੀ ਮੈਂ ਕਿੱਦਾਂ ਉਹਨੂੰ ਪਬਲਿਕ ਨਾਲ ਡੀਲ ਕਰਦਾ।